ਸਤਿ ਸ਼੍ਰੀ ਅਕਾਲ, SMZ News ਦੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਲੁਟੇਰਿਆਂ ਦੇ ਹੌਸਲੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ, ਲੁੱਟ ਦੀਆਂ ਵਾਰਦਾਤਾਂ ਲਗਾਤਾਰ ਸਾਹਮਣੇ ਆ ਰਹੀਆਂ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਸ ਨੂੰ ਲੈ ਕੇ ਹਾਲਾਤ ਜਿਹੜੇ ਗੰਭੀਰ ਬਣੇ ਹੋਏ ਨੇ। ਜਲੰਧਰ ਦੇ ਵਿੱਚ ਬੀਤੀ ਰਾਤ ਇੱਕ ਘਟਨਾ ਸਾਹਮਣੇ ਆਉਂਦੀ ਹੈ। ਘਟਨਾ ਕੀ ਹੈ, ਤੁਹਾਨੂੰ ਦੱਸ ਦਿੰਦੇ ਹਾਂ। ਜਲੰਧਰ 'ਚ ਬੰਦੂਕ ਦੀ ਨੋਕ ਤੇ ਲੁੱਟ ਕੀਤੀ ਗਈ ਹੈ, ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੇਰ ਸ਼ਾਮ ਬਾਈਕ ਸਵਾਰ ਲੁਟੇਰੇ ਗੁਰੂ ਰਾਮਦਾਸ ਐਕਸਟੈਂਸ਼ਨ 'ਚ ਇੱਕ ਜੁਐਲਰ ਦੀ ਦੁਕਾਨ ਤੇ ਦਾਖਲ ਹੁੰਦੇ ਨੇ, ਮਾਲਕ ਨੂੰ ਬੰਦੂਕ ਦੀ ਨੋਕ ਤੇ ਬੰਧਕ ਬਣਾ ਲੈਂਦੇ ਨੇ ਤੇ ਰੁਪਈਏ ਲੁੱਟ ਕੇ ਫਰਾਰ ਹੋ ਜਾਂਦੇ ਨੇ। ਇਹ ਘਟਨਾ ਜੇਐਮਡੀ ਜੁਐਲਰਸ ਅਤੇ ਪ੍ਰਾਪਰਟੀ ਡੀਲਰ ਵਿਖੇ ਵਾਪਰੀ ਦੱਸਿਆ ਜਾ ਰਿਹਾ ਹੈ ਕਿ ਲੁਟੇਰਿਆਂ ਦੀ ਗਿਣਤੀ ਪੰਜ ਸੀ ਤੇ ਉਹਨਾਂ ਦੇ ਮਾਸਕ ਪਹਿਨੇ ਹੋਏ ਸੀ। ਲੁਟੇਰਿਆਂ ਨੇ ਦੁਕਾਨ ਮਾਲਕ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ, ਸੋਨੇ ਦੇ ਗਹਿਣੇ ਅਤੇ ਨਕਦੀ ਲੁੱਟ ਕੇ ਫਰਾਰ ਹੋ ਗਏ। ਲੁੱਟ ਦੀ ਕੀਮਤ ਕਰੀਬ ਪੰਜ ਲੱਖ ਰੁਪਏ ਦੱਸੀ ਜਾ ਰਹੀ ਹੈ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ, ਰਿਪੀਟ, ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਲੁਟੇਰੇ ਦੋ ਮੋਟਰਸਾਈਕਲ ਸਵਾਰਾਂ ਤੇ ਫਰਾਰ ਹੋ ਗਏ। ਦੁਕਾਨ ਮਾਲਕ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਪੁਲਿਸ ਨੂੰ ਸਾਢੇ ਅੱਠ ਵਜੇ ਸੂਚਨਾ ਦਿੱਤੀ ਗਈ ਹੈ। ਇਸ ਤੋਂ ਬਾਅਦ ਥਾਣਾ ਇੱਕ ਦੀ ਪੁਲਿਸ ਵੱਲੋਂ ਤੇ ਹੋਰ ਟੀਮਾਂ ਵੱਲੋਂ ਮੌਕੇ ਤੇ ਪਹੁੰਚ ਕੇ ਜਾਣਕਾਰੀ ਰਿਪੀਟ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਵੱਲੋਂ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਦੀ ਖੰਗਾਲ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਏ ਨੇ। ਫਿਲਹਾਲ ਪੁਲਿਸ ਜਾਂਚ ਵਿੱਚ ਜੁਟ ਗਈ ਹੈ।
ਕੀ ਹੋਇਆ ਗਿਆ ਜੀ ਤੁਹਾਡੇ ਨਾਲ?
ਮੈਂ ਬਾਈ ਆਪਣੀ ਸ਼ਾਪ ਤੇ ਨਾਰਮਲੀ ਬੈਠਾ ਸੀਗਾ
ਇਹ ਰੋਜ਼ ਹੀ ਦੁਕਾਨਾਂ ਲੁੱਟੀਆਂ ਜਾ ਰਹੀਆਂ, ਕਰਦੇ ਕੀ ਬੰਦੇ ਇਹਨਾਂ ਨੂੰ
ਜੀ
ਤੇ ਤਿੰਨ ਜਣੇ ਮੇਰੇ ਕੋਲ ਦੋ ਜਣੇ ਮੇਰੇ ਕੋਲ ਅੰਦਰ ਆਏ ਆ।
ਪਤਾ ਹੀ ਹੈ ਸਾਰੇ ਕਿੱਥੇ ਆ, ਕਿੱਥੇ ਨਹੀਂ ਹੈਗੇ ਆ।
ਜੀ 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 ਜੀ
ਦੋ ਜਣੇ ਅੰਦਰ ਆਂਦੇ ਸਾਰੇ ਇੱਕ ਬੰਦੇ ਨੇ ਗਨ ਪੁਆਇੰਟ ਤੇ ਮੈਨੂੰ ਰੱਖ ਕੇ ਕਹਿੰਦਾ ਜੋ ਹੈ ਕੱਢ ਦੇ।
ਹੂੰ
ਮੈਂ ਤੇ ਇੱਕ ਮਿੰਟ ਤੇ ਪਜ਼ਲ ਹੀ ਹੋ ਗਿਆ ਤੇ ਜਿਹੜੀ ਦੇਰ ਮੈਂ ਖੜਾ ਹੋ ਕੇ ਡਿਫੈਂਡ ਕਰਨ ਦੀ ਕੋਸ਼ਿਸ਼ ਕਰਦਾ, ਦੂਸਰਾ ਜਣਾ ਕਾਊਂਟਰ ਖੋਲ ਕੇ ਅੰਦਰ ਆ ਕੇ ਮੈਨੂੰ ਫੜ ਲਿਆ ਉਹਨੇ ਤੇ ਦੋਨਾਂ ਜਣਿਆਂ ਨੇ ਪਕੜ ਕੇ ਮੈਨੂੰ ਪਿੱਛੇ ਲੈ ਗਏ।
ਹੂੰ ਜੀ। ਹੂੰ
ਮੇਰੀ ਪਾਕਟ ਦੇ ਵਿੱਚ ਗੋਲਡ ਕੋਇਨ ਸੀਗਾ ਵੀਹ ਗ੍ਰਾਮ ਦਾ, ਇੱਕ ਬੰਦੇ ਨੇ ਉਹ ਖੋਇਆ ਗਨ ਪੁਆਇੰਟ ਤੇ, ਨਾਲ ਮੇਰੀ ਪਾਕਟ 'ਚ ਵਾਲਟ 'ਚ ਜਿੰਨਾ ਵੀ ਕੈਸ਼ ਸੀ ਸਾਰਾ ਉਹਨੇ ਖੋਹ ਲਿਆ।
ਹੂੰ
ਬਾਕੀ ਪਿਛਲੇ ਵਾਲਾ ਸਾਰਾ ਦੋ ਤਿੰਨ ਜਣੇ ਹੋਰ ਆ ਗਏ ਅੰਦਰ, ਉਹ ਖੋਹ ਕੇ ਲੈ ਗਏ ਸਾਰਾ ਸਮਾਨ। ਕੰਡੇ ਦੇ ਕੋਲ ਕੈਸ਼ ਪੈਸੇ ਸੀਗੇ
ਕਿੰਨੇ ਸੀਗੇ ਸਰ ਕੈਸ਼?
ਕਿੰਨੀ ਕੁ ਅਮਾਉਂਟ ਸੀ?
ਚਾਲੀ ਪੰਜਾਹ ਹਜ਼ਾਰ ਰੁਪਏ ਕੈਸ਼ ਪਿਆ ਹੋਇਆ ਸੀ ਉੱਪਰ ਉੱਪਰ ਹੀ ਉੱਪਰ ਉੱਪਰ ਹੀ ਪਿਆ ਸੀ ਨਾ ਇਹ ਤੇ ਅੰਦਰ ਦੇ ਉਹਨਾਂ ਉੱਪਰ ਜਿਹੜਾ ਟੌਪਸ ਜਿਹੜੇ ਸੋਨੇ ਦੇ ਪਏ ਹੋਏ, ਇਹ ਚਾਂਦੀ ਦਾ ਸਮਾਨ ਤੇ ਮੈਂ ਹਿਸਾਬ ਹੀ ਨਹੀਂ ਲਾ ਕੇ ਵੀ ਦੇਖਿਆ, ਇੱਧਰੋਂ ਉੱਧਰੋਂ ਵੀ ਲੈ ਗਏ।
ਅੱਛਾ, ਚਾਲੀ ਹਜ਼ਾਰ ਅਮਾਉਂਟ ਕੈਸ਼। ਹੂੰ
ਅਪਰੋਕਸੀਮੇਟਲੀ ਚਾਰ ਪੰਜ ਲੱਖ ਰੁਪਏ ਦੇ ਉੱਪਰ ਉੱਪਰ ਹੀ ਪਿਆ ਸੀ, ਉਹੀ ਚੁੱਕ ਕੇ ਲੈ ਗਏ ਸਾਰਾ ਸਮਾਨ।
ਜੀ।
ਤੁਸੀਂ ਇਸ ਸਾਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਤੁਹਾਡੀ ਸੁਰੱਖਿਆ ਨੂੰ ਲੈ ਕੇ ਜੋ ਤੁਹਾਡੇ ਬਾਰ-ਬਾਰ ਤੁਸੀਂ ਕਹਿ ਰਹੇ ਹੋ ਇਲਾਕੇ 'ਚ ਲੁੱਟਾਂ ਹੋ ਰਹੀਆਂ?
ਭਾਜੀ ਕੀ ਸੇਫਟੀ ਦੇ ਸੇਫਟੀ ਦੇਖੋ ਕੀ ਹੈਗੀ ਹੈ, ਜੇ ਤੁਸੀਂ ਸ਼ਾਪ ਤੇ ਬੈਠੇ ਹੋ, ਜੇ ਕੰਮ ਕਰਨਾ ਹੀ ਨਹੀਂ ਹੈ ਤੇ ਫਿਰ ਫਾਇਦਾ ਕੀ?
ਅੰਦਰ ਸਾਰੀ ਜਾਂਚ ਕੀਤੀ ਹੈ, ਕੀ ਕਿਹਾ ਤੁਹਾਨੂੰ?
ਕੁਛ ਨਹੀਂ, ਉਹ ਇਹੀ ਕਹਿ ਰਹੇ ਕਿ ਮਿਲ ਜਾਣ। ਮੇਰੇ ਚਾਚੂ ਦੀ ਦੁਕਾਨ ਤੇ ਐਮੀ ਜੁਐਲਰਸ ਗਦਾਈਪੁਰ, ਉੱਥੇ ਚੋਰੀ ਹੋਈ, ਪਚਾਸੀ ਲੱਖ ਰੁਪਏ ਦਾ ਉੱਥੋਂ ਲੈ ਗਏ, ਉਹ ਅੱਜ ਤੱਕ ਨਹੀਂ ਲੱਭਾ।
ਹੂੰ ਤੇ ਕੋਈ ਸੀਸੀਟੀਵੀ ਵਿੱਚ ਬੰਦੇ ਆਏ ਆ?
ਸੀਸੀਟੀਵੀ ਦੇ ਵਿੱਚ ਬੰਦੇ ਆਏ ਆ, ਪਰ ਉਹ ਮੂੰਹ ਢੱਕੇ ਹੋਏ, ਸਾਰੇ ਦੇ ਮੂੰਹ ਢੱਕੇ।
ਸਾਰਿਆਂ ਦੇ ਮੂੰਹ ਢੱਕੇ ਹੋਏ ਆ। ਤੇ ਇੱਥੇ ਕਿੱਦਾਂ ਆਏ ਹੋ? ਗੱਡੀ 'ਚ ਆਏ ਕਿਸੇ ਕਿੱਦਾਂ ਉਤਰੇ?
ਇੱਥੇ ਭਾਈ ਬਾਈਕ ਤੇ ਆਏ, ਅੰਦਰ ਆਂਦੇ ਮੈਂ ਸਿਰਫ ਮੇਰੇ ਕੋਲ ਜਦੋਂ ਅੰਦਰ ਆ ਕੇ ਖੜੇ ਹੋਏ ਨਾ, ਮੈਂ ਉਸ ਵੇਲੇ ਦੇਖਿਆ, ਬਾਅਦ ਜਾਂਦੇ ਵੇਲੇ ਦੇਖਿਆ ਦੋ ਜਣੇ ਬਾਈਕ ਤੇ ਇੱਕ ਬਾਈਕ ਤੇ ਚੱਲ ਗਏ ਆ, ਤਿੰਨ ਜਣੇ ਇੱਕ ਬਾਈਕ ਤੇ, ਟੋਟਲ ਪੰਜ ਜਣੇ ਸੀਗੇ।
ਅੱਛਾ, ਬਾਈਕ ਤੇ। ਹੂੰ ਨਹੀਂ, ਜਦੋਂ ਤੁਹਾਡੇ ਅੰਦਰ ਆਏ ਤੁਸੀਂ ਉਸ ਵੇਲੇ ਇਕੱਲੇ ਹੀ ਸੀਗੇ?
ਮੈਂ ਇਕੱਲਾ ਹੀ ਸੀਗਾ।
ਅੱਛਾ, ਇਕੱਲੇ ਸੀ।
ਤੇ ਆਂਦੇ ਉਹਨਾਂ ਨੇ ਤੁਹਾਨੂੰ ਪਕੜ ਲਿਆ ਜਾਂ ਪਹਿਲੇ ਕੀ ਕੀਤਾ ਉਹਨਾਂ ਨੇ, ਗੱਲਬਾਤ ਕੀਤੀ ਕੋਈ?
ਆਂਦੇ ਹੀ ਕਹਿੰਦਾ ਜੋ ਹੈ ਕੱਢ ਦੇ, ਗਨ ਗਨ ਕੱਢ ਕੇ ਮੈਨੂੰ ਕਹਿੰਦਾ ਜੋ ਹੈ ਕੱਢ ਦੇ।
ਅੱਛਾ ਅੱਛਾ, ਪੰਜਾਬੀ ਬੋਲ ਰਹੇ ਸੀਗੇ?
ਜਿੰਨੀ ਦੇਰ ਹਾਂ ਜਿੰਨੀ ਦੇਰ ਨੂੰ ਮੈਂ
ਕਿੰਨੇ ਕੇ ਜਣੇ ਸੀਗੇ ਭਾਜੀ ਉਹ?
ਭਾਈ, ਜਦੋਂ ਮੇਰੇ ਕੋਲ ਅੰਦਰ ਆਏ ਦੋ ਜਣੇ, ਉਹਦਾ ਟੋਟਲ ਪੰਜ ਜਣੇ।
ਕੀ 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 ਸੀਗਾ ਉਹਨਾਂ ਕੋਲੋਂ, ਕੀ ਕੀ ਸੀਗਾ?
ਪੰਜਾਬੀ 'ਚ ਗੱਲ ਕਰ ਰਹੇ।
ਹਥਿਆਰ ਹਥਿਆਰ ਸੀਗਾ ਕੋਈ?
ਹਥਿਆਰ ਕਿਹੜੇ ਕਿਹੜੇ ਸੀਗੇ?
ਹਥਿਆਰ ਸੀਗਾ। ਹਥਿਆਰ ਤੇ ਤੇ ਮੈਨੂੰ ਉਹਨਾਂ ਨੇ
ਕਿਹੜੇ ਕਿਹੜੇ ਹਥਿਆਰ ਸੀਗੇ ਜੀ?
ਪਿਸਟਲ ਸੀਗੀ ਪੂਰੀ ਪ੍ਰੋਪਰ ਲੋਡ ਕੀਤੀ ਹੈ। ਮੈਨੂੰ ਗੋਲੀ ਮਾਰ, ਕਹਿੰਦਾ ਮਾਰ ਦੇਣ ਲੱਗਾ ਮੈਂ ਤੈਨੂੰ ਗੋਲੀ।
ਹੂੰ ਸੋ ਦੇਖ ਸਕਦੇ ਜੀ, ਵਪਾਰੀ ਕਿਤੇ ਨਾ ਕਿਤੇ ਬਹੁਤ ਪਰੇਸ਼ਾਨ ਹੈ। ਅੱਜ ਦੇ ਸਮੇਂ ਦੇ ਵਿੱਚ ਜਿਹੜਾ ਕਾਰੋਬਾਰ
ਲਾਇਸੈਂਸ ਰਿਵਾਲਵਰ ਨਹੀਂ ਮਿਲਦੀ ਵੀ ਕਿਤੇ ਇੱਥੇ ਲੈ ਕੇ ਤੁਰਿਆ ਹੋਇਆ ਬੰਦਾ।
ਕੀ ਕਹਿ ਰਹੇ ਹੋ ਜੀ ਤੁਸੀਂ, ਕੀ ਕਹਿ ਰਹੇ ਹੋ?
ਮੈਂ ਕਹਿੰਦਾ ਲੋਕਾਂ ਨੂੰ ਲਾਇਸੈਂਸ ਲੈ ਕੇ ਰਿਵਾਲਵਰ ਨਹੀਂ ਮਿਲਦੀ, ਉੱਤੇ ਲੈ ਕੇ ਤੁਰਿਆ ਬੰਦਾ।
ਕਹਿੰਦੇ ਦੋ ਰਿਵਾਲਵਰ।
ਦੋ ਰਿਵਾਲਵਰ, ਦੋਵੇਂ ਬੰਦੇ ਕੋਲ ਤਾਂ ਰਿਵਾਲਵਰ ਹੈਗੀ ਆ। ਤੇ ਫਿਰ ਹੁਣ ਕਿਸ ਤਰੀਕੇ ਨਾਲ ਤਾਂ ਬਚਾਅ ਕਰੂਗਾ ਬੰਦਾ? ਮਾਰਕੀਟ ਦੇ ਬਹਿ ਕੇ ਕੰਮ ਨਹੀਂ ਕਰ ਸਕਦਾ, ਕਿੱਦਾਂ ਕਰੇਗਾ? ਕਿਸ ਤਰੀਕੇ ਨਾਲ ਕੰਮ ਚੱਲੇਗਾ?
ਓਏ ਤਾਂ ਭਾਈ
ਪ੍ਰਸ਼ਾਸਨ ਦੀ ਢਿੱਲ ਬਹੁਤ ਜ਼ਿਆਦਾ ਹੈਗੀ ਹੈ।
ਗਨ ਪੁਆਇੰਟ ਤੇ ਲੁੱਟਿਆ ਗਿਆ।
ਕੀ ਹੈਗੀ ਸੇਫਟੀ ਸਾਡੀ? ਕੁਝ ਵੀ ਸੇਫਟੀ
ਨਾ ਫਿਰ ਪ੍ਰਸ਼ਾਸਨ ਦੀ ਬੜੀ ਢਿੱਲ ਹੈਗੀ ਹੈ। ਪ੍ਰਸ਼ਾਸਨ ਨੇ ਬਹੁਤ ਬੇੜਾ ਗਰਕ ਕਰ ਗਿਆ।
ਇਲਾਕੇ ਦੇ ਵਿੱਚ ਲਗਾਤਾਰ
ਮੈਂ ਕਿਹਾ ਲਗਾਤਾਰ ਨਹੀਂ, ਰੋਜ਼ ਚੋਰੀਆਂ ਹੋ ਰਹੀਆਂ, ਰੋਜ਼ ਡੇਲੀ। ਕੋਈ ਏਦਾਂ ਦਾ ਰਾਹ ਨਹੀਂ ਹੈਗਾ ਜਿੱਥੇ ਬੰਦਾ ਨਾ ਲੁੱਟਿਆ ਜਾਂਦਾ ਹੋਵੇ। ਕੋਈ ਏਦਾਂ ਦਾ ਰਾਹ ਨਹੀਂ ਹੈਗਾ। ਕਾਲੀਆ ਕਲੋਨੀ ਜੋ ਥੋੜੇ ਦਿਨ ਪਹਿਲਾਂ ਹੀ ਇੱਕ ਬੰਦਾ ਲੁੱਟਿਆ ਗਿਆ ਸੀ, ਉਹਦਾ ਮੋਬਾਈਲ ਖੋ ਕੇ ਲੈ ਗਏ ਸੀ।
ਕੋਈ ਨਾਕਾਮਯਾਬੀ ਸਮਝਦੇ ਹੋ? ਪੁਲਿਸ ਦੀ ਨਾਕਾਮਯਾਬੀ ਸਮਝਦੇ ਹੋ?
ਹਾਂਜੀ।
ਪੁਲਿਸ ਦੀ ਨਾਕਾਮਯਾਬੀ ਸਮਝਦੇ ਹੋ?
ਉਹ ਕਿ- ਹੋਰ ਕਿਤੇ ਨਾਕਾਮਯਾਬੀ ਹੈ?
ਉਹ ਇਹਨਾਂ ਨੇ ਬੰਦੇ ਨਹੀਂ ਫੜਦੇ, ਬੰਦੇ
ਫੜਦੇ ਨਹੀਂ ਜੇ ਬੰਦੇ ਫੜਦੇ ਨਹੀਂਗੇ ਤਾਂ ਫਿਰ ਬੰਦੇ ਕਿੱਥੇ? ਹੁਣ ਪੰਗਾ ਤਾਂ ਸਾਰਾ ਇਹੀ ਹੈ ਨਾ।
ਦੋਸਤੋ, ਤੁਸੀਂ ਦੇਖ ਰਹੇ ਹੋ
ਦੋ ਦਿਨ ਪਹਿਲਾਂ ਅਜੇ ਕੀ ਕਹਿੰਦੇ
ਤਸਵੀਰ।